ਗੁਜਰੀ ਮਾਂ ਜੋ ਤੇਰੇ ਤੇ ਗੁਜਰੀ ਏ, ਇਹੋ ਜਿਹੀ ਨਾ ਕਿਸੇ ਤੇ ਹੋਈ ਗੁਜਰੀ। ਪੀੜਾਂ ਨਾਲ ਵੇਹੜੀ ਤੱਕ ਕੇ ਜਿੰਦ ਤੇਰੀ, ਰੋਇਆ ਰੱਬ ਪਰ ਤੂੰ ਨਾ ਰੋਈ ਗੁਜਰੀ। ਮਟਕੀ ਲਹੂ ਦੀ ਸਿਰ ਤੇ ਚੋਈ ਫਿਰਦੀ, ਇਹੋ ਜਿਹੀ ਨਾ ਜੱਗ ਤੇ ਹੋਈ ਗੁਜਰੀ। ਜਿਉਂਦੀ ਰਹੀ ਤੂੰ ਕੌਮ ਦੀ ਆਣ ਪਿੱਛੇ, ਲੋੜ ਪਈ ਤਾਂ ਪੰਥ ਲਈ ਮੋਈ ਗੁਜਰੀ। ਤੇਰੇ ਚਿਹਰੇ ਤੇ ਰੌਣਕਾਂ ਜੱਗ ਦੀਆਂ, ਭਾਵੇਂ ਲੱਖ ਸੀ ਸੀਨੇ ਤੇ ਛੱਲ ਗੁਜਰੀ। ਤੇਰੇ ਉੱਤੇ ਮੁਸੀਬਤਾਂ ਟੁੱਟ ਪਈਆਂ, ਜੋ ਵੀ ਆਈ ਤੂੰ ਹੱਸ ਕੇ ਝੱਲ ਗੁਜਰੀ, ਜੋ ਵੀ ਆਈ ਤੂੰ ਹੱਸ ਕੇ ਝੱਲ ਗੁਜਰੀ। ਸ਼ਹੀਦੀ ਦਿਹਾੜਿਆਂ ਤੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਕੋਟਨ ਕੋਟ ਪ੍ਰਣਾਮ ਜੀ। Jeevay Punjabi ਤੋਂ ਮੈਂ Jagroop Singh Buttar, ਆਪ ਸਭ ਨੂੰ ਬਹੁਤ ਪਿਆਰ ਤੇ ਸਤਿਕਾਰ। Jeevay Punjabi ਤੋਂ ਸਾਡੀ ਹਰ ਵਾਰ ਇਹ ਕੋਸ਼ਿਸ਼ ਹੁੰਦੀ ਹੈ ਕਿ ਉਸ ਸ਼ਖਸੀਅਤ ਨੂੰ ਤੁਹਾਡੀ ਨਜ਼ਰ ਕੀਤਾ ਜਾਵੇ, ਉਹਨਾਂ ਕੋਲੋਂ ਪੰਜਾਬੀ ਵਿਚਾਰਾਂ ਦੀ, ਪੰਜਾਬੀ ਬੋਲਾਂ ਦੀ ਸਾਂਝ ਤੁਹਾਡੇ ਤੱਕ ਪਹੁੰਚਾਈ ਜਾਵੇ, ਜੋ ਮਾਂ ਬੋਲੀ ਪੰਜਾਬੀ ਨੂੰ, ਸਿੱਖ ਇਤਿਹਾਸ ਨੂੰ ਬਹੁਤ ਪਿਆਰ ਕਰਦੇ ਨੇ, ਪੜ੍ਹਦੇ ਨੇ, ਗਾਉਂਦੇ ਨੇ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਸਾਡੇ ਸ਼ਹਿਰ ਐਡੀਲੇਡ ਤੋਂ ਇੱਕ ਬਹੁਤ ਹੀ ਪਿਆਰਾ ਬੱਚਾ, ਛੋਟਾ ਵੀਰ ਗੁਰਬਾਜ ਸਿੰਘ ਅੱਜ Jeevay Punjabi ਤੋਂ ਤੁਹਾਡੇ ਨਾਲ ਸਿੱਖ ਇਤਿਹਾਸ ਸਾਂਝਾ ਕਰਨਗੇ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਆਪਣੀ ਕਵੀਸ਼ਰੀ ਰਾਹੀਂ, ਵਾਰਾਂ ਰਾਹੀਂ, ਸ਼ਬਦਾਂ ਰਾਹੀਂ ਤੁਹਾਡੇ ਤੱਕ ਆਪਣੇ ਬੋਲਾਂ ਨੂੰ ਪਹੁੰਚਾਉਣਗੇ। ਸਭ ਤੋਂ ਪਹਿਲਾਂ ਗੁਰਬਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਪਿਆਰਾ ਨਾਮ ਗੁਰਬਾਜ ਸਿੰਘ, ਤੁਹਾਡਾ ਬਾਣਾ ਬਹੁਤ ਸੋਹਣਾ। ਜਦੋਂ ਤੁਸੀਂ ਦਮਾਲਾ ਸਜਾਉਂਦੇ ਹੋ, ਤੁਸੀਂ ਆਪ ਸਜਾਉਂਦੇ ਹੋ ਕਿ ਜਾਂ ਤੁਹਾਡੇ ਪਿਤਾ ਜੀ ਤੁਹਾਡੀ ਮਦਦ ਕਰਦੇ ਨੇ?
ਮੇਰੇ ਪਿਤਾ ਜੀ ਮਦਦ ਕਰੇ।
ਠੀਕ ਹੈ, ਬਹੁਤ ਸੋਹਣਾ ਜੀ, ਤੁਹਾਡਾ ਬਾਣਾ ਤੁਹਾਨੂੰ ਬਹੁਤ ਫੱਬ ਰਿਹਾ, ਮਹਾਰਾਜ ਚੜ੍ਹਦੀ ਕਲਾ ਕਰਨ। ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ?
ਮੇਰੇ ਪਿਤਾ ਜੀ ਦਾ ਨਾਮ ਓਂਕਾਰ ਸਿੰਘ ਹੈ।
ਤੁਹਾਡੇ ਮਾਤਾ ਜੀ ਦਾ ਨਾਮ?
ਮੇਰੇ ਮਾਤਾ ਜੀ ਦਾ ਨਾਮ ਰਵਿੰਦਰ ਕੌਰ ਹੈ।
ਇਹਨਾਂ ਦੇ ਪਿਤਾ ਜੀ ਇਹਨਾਂ ਨੂੰ ਬਹੁਤ ਗੁਰਸਿੱਖੀ ਨਾਲ, ਇਤਿਹਾਸ ਨਾਲ ਜੋੜ ਰਹੇ ਨੇ। ਅਸੀਂ ਵੇਖਦੇ ਹਾਂ ਗੁਰਬਾਜ ਸਿੰਘ ਗੁਰੂ ਘਰ ਤੋਂ, ਜਿੰਨੇ ਵੀ ਐਡੀਲੇਡ ਦੇ ਵਿੱਚ ਗੁਰੂ ਘਰ ਨੇ, ਉਹਨਾਂ ਵਿੱਚ ਹਫ਼ਤਾਵਾਰੀ ਪ੍ਰੋਗਰਾਮਾਂ ਵਿੱਚ ਜਾਂ ਜਿੰਨੇ ਵੀ ਇੱਥੇ ਧਾਰਮਿਕ ਸਮਾਗਮ ਹੁੰਦੇ ਨੇ, ਉਹਨਾਂ ਵਿੱਚ ਗੁਰਬਾਜ ਸਿੰਘ ਆਪਣੀ ਹਾਜ਼ਰੀ ਲਗਵਾਉਂਦੇ ਨੇ, ਕਵੀਸ਼ਰੀ ਰਾਹੀਂ, ਵਾਰਾਂ ਰਾਹੀਂ, ਸ਼ਬਦ ਗਾਇਨ ਕਰਕੇ। ਗੁਰਬਾਜ ਜੀ, ਤੁਹਾਡੇ ਦਾਦਾ ਜੀ ਦਾ ਕੀ ਨਾਮ ਹੈ?
ਮੇਰੇ ਦਾਦਾ ਜੀ ਦਾ ਨਾਮ ਕਾਬਲ ਸਿੰਘ ਹੈ।
ਤੁਹਾਡੇ ਦਾਦੀ ਜੀ ਦਾ ਨਾਮ?
ਮੇਰੇ ਦਾਦੀ ਜੀ ਦਾ ਨਾਮ ਸੁਰਿੰਦਰ ਕੌਰ ਹੈ।
ਬਹੁਤ ਵਧੀਆ ਜੀ, ਬੱਚੇ ਨੂੰ ਆਪਣੇ ਰਿਸ਼ਤਿਆਂ ਦੇ ਨਾਲ ਜੋੜਿਆ ਹੋਇਆ ਹੈ। ਇਹਨਾਂ ਦੇ ਮਾਪਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿੱਥੇ ਬੱਚੇ ਨੂੰ ਪੰਜਾਬੀ ਨਾਲ ਜੋੜਿਆ ਹੈ, ਸਿੱਖ ਇਤਿਹਾਸ ਨਾਲ ਜੋੜਿਆ ਹੈ, ਗੁਰੂਆਂ ਨਾਲ ਜੋੜਿਆ ਹੈ, ਬਾਣੇ ਨਾਲ ਜੋੜਿਆ ਹੈ, ਉੱਥੇ ਬਹੁਤ ਸੋਹਣੀ ਇਹਨਾਂ ਦੀ ਪੰਜਾਬੀ, ਬਹੁਤ ਸੋਹਣੀ ਪੰਜਾਬੀ ਵਿੱਚ ਗੱਲਬਾਤ ਸਾਡੇ ਨਾਲ ਕਰ ਰਹੇ ਨੇ। ਗੁਰਬਾਜ ਜੀ, ਤੁਸੀਂ ਪੰਜਾਬ ਤੋਂ ਕਿਹੜੇ ਪਿੰਡ ਤੋਂ ਜੀ?
ਚੂੜਪੁਰ, ਜ਼ਿਲ੍ਹਾ ਨਵਾਂਸ਼ਹਿਰ।
ਜ਼ਿਲ੍ਹਾ ਨਵਾਂ ਸ਼ਹਿਰ ਤੋਂ ਜੀ। ਤੇ ਤੁਹਾਨੂੰ ਐਡੀਲੇਡ ਵਿੱਚ ਆਇਆ ਕਿੰਨਾ ਟਾਈਮ ਹੋ ਗਿਆ?
ਸਾਲ।
5 ਸਾਲ, ਠੀਕ ਹੈ ਜੀ। ਤੇ ਤੁਸੀਂ ਕਿਹੜੀ ਜਮਾਤ ਵਿੱਚ ਪੜ੍ਹਦੇ ਹੋ?
ਮੈਂ ਚੌਥੀ ਕਲਾਸ ਵਿੱਚ ਪੜ੍ਹਦਾ ਹਾਂ।
ਚੌਥੀ ਕਲਾਸ ਵਿੱਚ ਪੜ੍ਹਦੇ ਹੋ।
ਹਾਂਜੀ।
ਬਹੁਤ ਵਧੀਆ ਜੀ। ਚੌਥੀ ਕਲਾਸ ਦਾ ਵਿਦਿਆਰਥੀ ਗੁਰਬਾਜ ਸਿੰਘ ਜਿੱਥੇ ਪੰਜਾਬੀ ਮਾਂ ਬੋਲੀ ਨਾਲ ਜੁੜੇ ਹੋਏ ਨੇ, ਉੱਥੇ ਕਵਿਸ਼ਰੀ ਨਾਲ, ਵਾਰਾਂ ਨਾਲ, ਆਪਣੇ ਸਿੱਖ ਇਤਿਹਾਸ ਨਾਲ ਬਹੁਤ ਜੁੜੇ ਹੋਏ ਨੇ। ਗੁਰਬਾਜ ਸਿੰਘ ਹੁਣਾਂ ਨੂੰ ਗੁਰਬਾਣੀ ਵਿੱਚ ਬਾਣੀਆਂ ਕੰਠ ਨੇ। ਗੁਰਬਾਜ ਸਿੰਘ ਜੀ, ਤੁਹਾਨੂੰ ਕਿਹੜੀ ਕਿਹੜੀ ਬਾਣੀ ਕੰਠ ਹੈ?
ਜਪਜੀ ਸਾਹਿਬ, ਤੁਐ ਪ੍ਰਸਾਦ ਸਵਈਏ, ਰਹਿਰਾਸ ਸਾਹਿਬ, ਆਰਤੀ ਤੇ ਬਸੰਤ ਕੀ ਵਾਰ ਤੇ ਚੌਪਈ ਸਾਹਿਬ ਮੈਨੂੰ ਸੰਪੂਰਨ ਕੰਠ ਆ। ਜਾਪ ਸਾਹਿਬ ਤੇ ਆਨੰਦ ਸਾਹਿਬ ਮੇਰੇ ਪਿਤਾ ਜੀ ਮੈਨੂੰ ਸੰਥਿਆ ਕਰਵਾ ਰਹੇ ਹਨ।
ਬਹੁਤ ਵਧੀਆ ਜੀ। ਗੁਰਬਾਜ ਸਿੰਘ ਕਹਿੰਦੇ ਕਿ ਗਾਗਰ ਵਿੱਚ ਸਾਗਰ ਭਰਿਆ ਹੁੰਦਾ ਹੈ। ਸੋ ਸਾਡੀ ਇਹ ਦੁਆ ਹੈ, ਪ੍ਰਮਾਤਮਾ ਮਿਹਰ ਕਰੇ ਕਿ ਬੱਚਾ ਸਿੱਖ ਇਤਿਹਾਸ ਨਾਲ, ਆਪਦੇ ਬਾਣੇ ਨਾਲ, ਆਪਦੇ ਗੁਰੂਆਂ ਨਾਲ, ਉਹਨਾਂ ਦੀਆਂ ਗੁਰੂਆਂ ਦੀਆਂ ਸਿੱਖਿਆਵਾਂ ਨਾਲ ਜੁੜਿਆ ਰਹੇ। ਗੁਰਬਾਜ ਜੀ, ਅੱਜ ਦੇ ਦਿਨ ਬਾਰੇ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੁਸੀਂ ਉਹਨਾਂ ਬਾਰੇ ਸਾਨੂੰ ਜ਼ਰੂਰ ਸਾਡੇ ਨਾਲ ਵਿਚਾਰ ਸਾਂਝੇ ਕਰੋ।
ਅੱਜ 8 ਪੋਹ ਹੈ ਜੀ। ਅੱਜ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਲੱਖਾਂ ਵੈਰੀਆਂ ਨੂੰ ਮਾਰ ਕੇ ਸ਼ਹਾਦਤ ਦੇ ਜਾਮ ਪੀਤੇ ਸਨ ਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਜੰਗ ਵਿੱਚ ਜੂਝਦਿਆਂ ਦੇਖ ਕੇ ਗੜ੍ਹੀ ਤੋਂ ਜੈਕਾਰੇ ਛੱਡੇ ਸੀ।
ਬਹੁਤ ਵਧੀਆ ਜੀ। ਗੁਰਬਾਜ ਸਿੰਘ ਹੁਣਾਂ ਨੇ ਸਿੱਖ ਇਤਿਹਾਸ ਨੂੰ ਪੜ੍ਹਿਆ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਵਿੱਚ ਲਿਖੀਆਂ ਗਈਆਂ ਨੇ। ਜਦੋਂ ਤੱਕ ਚੰਨ ਤਾਰੇ ਨੇ, ਜਦੋਂ ਤੱਕ ਦੁਨੀਆ ਹੈ, ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਨਮਸਕਾਰ, ਉਹਨਾਂ ਦੀਆਂ ਸ਼ਹਾਦਤਾਂ ਨੂੰ ਸਤਿਕਾਰ ਵਜੋਂ, ਉਹਨਾਂ ਦੀਆਂ ਸ਼ਹਾਦਤਾਂ ਨੂੰ ਬਹੁਤ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਮਾਣ ਹਾਸਲ ਹੈ। ਤੇ ਗੁਰਬਾਜ ਜੀ, ਤੁਸੀਂ ਸਾਡੇ ਨਾਲ ਅੱਜ ਪਹਿਲਾਂ ਕਵਿਸ਼ਰੀ ਨਾਲ ਸਾਂਝ ਪਾਓਗੇ ਜਾਂ ਸ਼ਬਦ ਨਾਲ ਕਿ ਵਾਰ ਨਾਲ ਜੀ?
ਕਵੀਸ਼ਰੀ।
ਕਵਿਸ਼ਰੀ ਨਾਲ। ਗੁਰਬਾਜ ਨੂੰ ਅਸੀਂ ਅਕਸਰ ਹੀ ਗੁਰੂ ਘਰਾਂ ਤੋਂ ਕਵਿਸ਼ਰੀ ਰਾਹੀਂ ਇਹਨਾਂ ਨੂੰ ਸਟੇਜਾਂ ਤੋਂ ਸੁਣਦੇ ਹਾਂ। ਗੁਰਬਾਜ ਜੀ, ਤੁਸੀਂ ਸਾਹਿਬਜ਼ਾਦਿਆਂ ਬਾਰੇ ਕਵਿਸ਼ਰੀ ਸਾਡੇ ਨਾਲ ਸਾਂਝੀ ਕਰੋਗੇ?
ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦਰਸਾਉਂਦੀ ਹੋਈ ਗੁਰਬਾਜ ਹੁਣੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨਗੇ, ਕਵਿਸ਼ਰੀ। ਹਾਂਜੀ ਗੁਰਬਾਜ ਜੀ।
ਘੇਰਾ ਪਿਆ ਚਮਕੌਰ ਵਾਲੀ ਗੜ੍ਹੀ ਨੂੰ, ਵਿੱਚ ਸ਼ਬਦਾਂ ਦੇ ਆਖਾਂ ਉਸ ਕੜੀ ਨੂੰ, 40 ਸਿੰਘਾਂ ਵੱਲੋਂ ਜੰਗ ਗਈ ਲੜੀ ਨੂੰ। ਸੁਣੋ ਵੀਰਤਾ ਬਹਾਦਰਾਂ ਦੀ ਕੰਨ ਲਾ ਕੇ ਜੀ, ਮਾਰੋ ਝਾਤੀ ਇਤਿਹਾਸ ਵਿੱਚ ਮਨ ਲਾ ਕੇ ਜੀ। ਪਾਰ ਨਦੀ ਤੋਂ ਨਿਚੋੜ ਆ ਕੇ ਕੱਪੜੇ, ਸਿੰਘ ਗਿਣਤੀ ਦੇ ਗੁਰਾਂ ਨਾਲ ਅੱਪੜੇ, ਸਾਰੇ ਨਾਮ ਦੇ ਰੰਗਾਂ ਦੇ ਵਿੱਚ ਰਤੜੇ, ਬਾਜਾਂ ਵਾਲੇ ਦੀ ਕਮਾਨ ਹੇਠਾਂ ਲੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਪੰਜ ਪੰਜ ਜਾਂਦੇ ਰੂਪ ਵਿੱਚ ਜਥਿਆਂ, ਤੀਰ ਭਰੇ ਨੇ ਫੁਲਾਥੀ ਵਿੱਚ ਭੱਥਿਆਂ, ਪਵੇ ਸੂਰਜ ਭੁਲੇਖਾਂ ਵਿੱਚੋਂ ਮੱਥਿਆਂ, ਕਾਰ ਅੱਲਾ ਅੱਲਾ ਮੁਗਲ ਪਏ ਚੀਕਾਂ ਮਾਰਦੇ, ਵੇਖੋ ਰਣ ਤਤੇ ਵਿੱਚ ਜੋਝ।
ਕਰਤਾਰ ਦੇ। ਨਾਲ ਤੇਗਾਂ ਦੀ ਤੇ ਹੁਣੀ ਫਿਰੇ ਨੱਚਦੀ ਜੀ, ਨੱਚਦੀ ਜੀ, ਨੱਚਦੀ, ਨਾਲ ਤੇਗਾਂ ਦੀ ਤੇ ਹੁਣੀ ਫਿਰੇ ਨੱਚਦੀ, ਮੌਤ ਨਾਲ ਜੋੜੀ ਸੂਰਮਿਆਂ ਦੀ ਜੱਚਦੀ, ਨੇਜੇ ਲੰਘ ਰਹੇ ਹਿੱਕਾਂ ਪਾੜ ਵਿੱਚ ਦੀ, ਵਾਂਗ ਬਿਜਲੀ ਤੇ ਵੈਰੀਆਂ ਤੇ ਵਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਮਹੀਨਾ ਪੋਹ ਦਾ ਤੇ ਵਗਨ ਹਨੇਰੀਆਂ, ਲਾਉਂਦੇ ਵੱਢ ਵੱਢ ਲੋਥਾਂ ਦੀਆਂ ਢੇਰੀਆਂ, ਧੌਣਾਂ ਧੜਾਂ ਨਾਲੋਂ ਵੱਖ ਕਰ ਕੇਰੀਆਂ, ਮੱਲੋ ਮੱਲੀ ਮੂੰਹੋਂ ਨਿਕਲੇ ਕਮਾਲ ਹੋ ਗਈ, ਨਾਲ ਲਹੂ ਦੀ ਧਰਤ ਸਾਰੀ ਲਾਲ ਹੋ ਗਈ। ਵੇਖੋ ਵਰਤੀ ਅਨੋਖੀ ਕਰਾਮਾਤ ਨੂੰ, ਹੋ ਗਈ ਅਗਲੀ ਸਵੇਰ ਤਪ ਰਾਤ ਨੂੰ, ਲਾੜੇ ਜਾਂਦੇ ਸਜ ਸਜ ਕੇ ਬਰਾਤ ਨੂੰ, ਜਿਹੜੀ ਹੋ ਨਾ ਸਕੇ ਗੱਲ ਉਹ ਕਰੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਸ਼ੰਖ ਵਜੇ ਤੇ ਨਗਾਰੇ ਚੋਟਾਂ ਲੱਗੀਆਂ, ਸ਼ੰਖ ਵਜੇ ਤੇ ਨਗਾਰੇ ਚੋਟਾਂ ਲੱਗੀਆਂ, ਤੱਤ ਫੁਰਤੀ ਨੂੰ ਤਾਣ ਆ ਕੇ ਭੱਜੀਆਂ, ਪਾਣੀ ਮੰਗੇ ਨਾ ਜਿਨ੍ਹਾਂ ਦੇ ਤੇਗਾਂ ਵੱਜੀਆਂ, ਵਾਢਾ ਪੈ ਗਿਆ ਮੈਦਾਨ ਚ ਕਣਕ ਵਾਂਗਰਾਂ, ਭੱਜੇ ਜਾਂਦੇ ਨੇ ਪਠਾਨ ਮਾਰ ਮਾਰ ਚਾਂਗਰਾਂ। ਨੂਰ ਬਾਪ ਜਿਨ੍ਹਾਂ ਦੇ ਸਦਾ ਦਲੇਰ ਦਾ, ਵਿੱਚ ਖੇਡਦੇ ਅਜੀਤ ਸਿੰਘ ਸ਼ੇਰ ਦਾ, ਹੋਇਆ ਜ਼ਖਮੀ ਸੂਰਜ ਸਵੇਰ ਦਾ, ਵਾਰੋ ਲਾੜੀ ਤਾਈਂ ਘੋੜੇ ਉੱਤੇ ਚੜ੍ਹੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਉਹ ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ ਜੀ, ਗੱਜਿਆ ਜੀ, ਗੱਜਿਆ। ਉਹ ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਤੱਕ ਗੜ੍ਹੀ ਤੋਂ ਜੈਕਾਰਾ ਨਾ ਛੱਡਿਆ, ਦੂਜੇ ਪੁੱਤਰ ਨੇ ਪੱਲਾ ਆਣ ਅੱਡਿਆ, ਪਿਤਾ ਸ਼ੁਕਰ ਗੁਜ਼ਾਰ ਆਖਿਆ ਅਕਾਲ ਨੂੰ, ਹੁੰਦਾ ਵੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ। ਹੱਥੀਂ ਤੋਰਿਆ ਸਜਾ ਕੇ ਸੀ ਜੁਝਾਰ ਨੂੰ, ਖਿੱਚ ਗਾਤਰੇ ਚੋਂ ਦਿੱਤਾ ਤਲਵਾਰ ਨੂੰ, ਲਾਹਿਆ ਕਰਜ਼ੇ ਦਾ ਸਿਰ ਤੋਂ ਭਾਰ ਨੂੰ, ਲਿਖ ਲਿਖ ਬਰਗਾੜੀ ਵਾਲਾ ਪੜ੍ਹੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ, ਸਵਾ ਸਵਾ ਲੱਖ ਮੂਹਰੇ ਇੱਕ ਅੜੇ ਖਾਲਸਾ। ਹੋ।
ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦੇ ਪਿਤਾ ਜੀ ਦੇ, ਕਿਉਂਕਿ ਇੰਨੀ ਮਿਹਨਤ ਕਰਵਾਉਣੀ ਤੇ ਬਹੁਤ ਪਰਮਾਤਮਾ ਦੀ ਕਿਰਪਾ ਹੈ ਛੋਟੇ ਵੀਰ ਗੁਰਬਾਜ ਸਿੰਘ ਤੇ ਕਿ ਜ਼ੁਬਾਨੀ ਸਿੱਖ ਇਤਿਹਾਸ ਨੂੰ, ਏਡੀ ਲੰਬੀ ਕਵੀਸ਼ਰੀ ਨੂੰ, ਇਹਨਾਂ ਬੋਲਾਂ ਨੂੰ ਯਾਦ ਰੱਖਣਾ। ਅਜੇ ਚੌਥੀ ਜਮਾਤ ਵਿੱਚ ਪੜ੍ਹਦਾ ਛੋਟਾ ਵੀਰ ਤੇ ਬਹੁਤ ਇਹਨਾਂ ਦੀ ਆਵਾਜ਼ ਵਿੱਚ ਜੋਸ਼, ਤੇ ਜਿਵੇਂ ਕਵੀਸ਼ਰੀ ਨੂੰ ਜੋੜੀਦਾਰ ਦੇ ਤੌਰ ਤੇ ਨਿਭਾਇਆ ਜਾਂਦਾ ਹੈ, ਪਰ ਇੱਕ ਇਕੱਲੇ ਸਿੱਖ ਵੱਲੋਂ, ਇਕੱਲੇ ਸਿੰਘ ਵੱਲੋਂ ਛੋਟੀ ਉਮਰ ਦੇ ਵਿੱਚ ਕਵੀਸ਼ਰੀ ਨੂੰ ਗਾਉਣਾ, ਉਹ ਵੀ ਲਗਾਤਾਰ, ਇੱਕ ਛੋਟੇ ਬੱਚਿਆਂ ਲਈ ਪ੍ਰੇਰਨਾ ਹੈ, ਉਹਨਾਂ ਮਾਪਿਆਂ ਲਈ ਪ੍ਰੇਰਨਾ ਹੈ ਕਿ ਆਪਣੇ ਬੱਚਿਆਂ ਨੂੰ ਅਸੀਂ ਜੋ ਵੀ ਚਾਹੀਏ ਸਿਖਾ ਸਕਦੇ ਹਾਂ। ਸੋ ਸਾਡਾ ਇਹੀ ਮੰਤਵ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ, ਉਹਨਾਂ ਸ਼ਖਸੀਅਤਾਂ ਨੂੰ ਅੱਗੇ ਲੈ ਕੇ ਆਈਏ ਜੋ ਮਾਂ ਬੋਲੀ ਪੰਜਾਬੀ ਨਾਲ ਜੁੜੇ ਹੋਏ ਨੇ। ਸੋ ਸਾਨੂੰ ਬਹੁਤ ਤੁਹਾਡੇ ਤੇ ਮਾਣ ਹੈ ਗੁਰਬਾਜ ਸਿੰਘ ਜੀ, ਪ੍ਰਮਾਤਮਾ ਮਿਹਰ ਕਰੇ ਤੁਸੀਂ ਇਦਾਂ ਹੀ ਸਿੱਖ ਇਤਿਹਾਸ, ਪੰਜਾਬੀ ਬੋਲਾਂ ਨਾਲ ਜੁੜੇ ਰਹੋ। ਸਾਡੇ ਨਾਲ ਸਾਹਿਬਜ਼ਾਦਿਆਂ ਦੇ ਨਾਮ ਸਾਂਝੇ ਕਰੋਗੇ ਜੀ?
ਹਾਂਜੀ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਬਹੁਤ ਵਧੀਆ ਜੀ, ਇਹਨਾਂ ਨੂੰ ਨਾਮ ਯਾਦ ਨੇ, ਗੁਰਬਾਣੀ ਬਾਣੀਆਂ ਯਾਦ ਨੇ। ਸੋ ਸਾਹਿਬਜ਼ਾਦਿਆਂ ਦਾ ਇਤਿਹਾਸ, ਸ਼ਹਾਦਤਾਂ ਦੀ ਗੱਲ ਚੱਲ ਰਹੀ ਸੀ। ਕਿਸੇ ਵੀ ਮਜ਼ਹਬ ਨੇ, ਕਿਸੇ ਵੀ ਧਰਮ ਨੇ ਇਸ ਨੂੰ ਸਵੀਕਾਰਿਆ ਨਹੀਂ। ਸਭ ਨੇ ਸੂਬਾ ਸਰਹੰਦ ਨੂੰ ਲਾਹਨਤਾਂ ਪਾਈਆਂ ਕਿ ਛੋਟੇ ਬੱਚਿਆਂ ਨੂੰ ਉਹਨਾਂ ਦੀਆਂ ਸ਼ਹਾਦਤਾਂ ਉਸ ਉਮਰ ਵਿੱਚ ਹੋ ਜਾਣੀਆਂ, ਉਸ ਉਮਰ ਵਿੱਚ ਜਿਹੜੇ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਇੱਕ ਸੱਚਾ ਮੁਸਲਮਾਨ ਕਵੀ ਅੱਲਾ ਯਾਰ ਖਾਂ ਜੋਗੀ ਬਹੁਤ ਕਮਾਲ ਲਿਖਦਾ ਹੈ, "एक हिंद में तीर्थ है यात्रा के लिए, कटाए बाप ने बच्चे जहाँ खुदा के लिए।" ਹਰ ਉਸ ਸੱਚੇ ਮੁਸਲਮਾਨ ਨੇ, ਹਰ ਉਸ ਧਰਮ ਨੇ, ਹਰ ਉਸ ਮਜ਼ਹਬ ਨੇ ਗੁਰੂ ਗੋਬਿੰਦ ਸਿੰਘ ਦੀ ਸ਼ਲਾਘਾ ਕੀਤੀ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ, ਕਿ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਉਮਰਾਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ, ਉਹ ਇੱਕ ਸੂਬੇ ਸਰਹੰਦ ਵੱਲੋਂ ਲਿਆ ਗਿਆ ਫੈਸਲਾ ਬਹੁਤ ਗਲਤ ਸੀ। ਸੋ ਤੁਸੀਂ ਗੁਰਬਾਜ ਜੀ ਸਾਡੇ ਨਾਲ ਪੰਜ ਪਿਆਰਿਆਂ ਦੇ ਨਾਮ ਸਾਂਝੇ ਕਰੋਗੇ?
ਹਾਂਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸਿੱਖ ਇਤਿਹਾਸ ਬੜਾ ਸ਼ਹੀਦੀਆਂ ਨਾਲ ਭਰਿਆ ਪਿਆ ਇਤਿਹਾਸ ਹੈ, ਪਰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵੱਲ ਅਸੀਂ ਫਿਰ ਆ ਰਹੇ ਹਾਂ, ਕਿਉਂਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਉਹਨਾਂ ਸ਼ਹਾਦਤਾਂ ਨੇ ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ। ਜਿੱਥੇ ਛੋਟੀਆਂ ਉਮਰਾਂ ਵਿੱਚ ਗੁਰੂ ਦੇ ਲਾਲ ਸ਼ਹਾਦਤਾਂ ਪ੍ਰਾਪਤ ਕਰ ਗਏ, ਉੱਥੇ ਸਾਡੇ ਕੋਲ ਛੋਟੇ ਇਹ ਵੀਰ ਜੋ ਸਿੱਖ ਇਤਿਹਾਸ ਨੂੰ ਗਾ ਰਹੇ ਨੇ, ਇਹ ਉਹਨਾਂ ਵੱਲੋਂ ਲਾਈਆਂ ਹੋਏ ਬੂਟੇ, ਉਹਨਾਂ ਵੱਲੋਂ ਤਿਆਰ ਕੀਤੀਆਂ ਗਈਆਂ ਪਨੀਰੀਆਂ ਕਿ ਸਿੱਖ ਇਤਿਹਾਸ ਸਦਾ ਚੜ੍ਹਦੀ ਕਲਾ ਵਿੱਚ ਹੈ। ਕਹਿੰਦੇ ਨੇ ਕਿ ਜਦੋਂ ਸੂਬੇ ਸਰਹੰਦ ਕੋਲ ਮਾਤਾ ਗੁਜਰੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਭੇਜਿਆ, ਤਾਂ ਉਸ ਸਮੇਂ ਦਾ ਸੋਹਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ ਕਿ ਸੂਬੇ ਕੋਲ ਜੋੜੀ ਲਾਲਾਂ ਦੀ ਜਦੋਂ ਪਹੁੰਚੀ, ਤਾਂ ਖੂਬ ਲਲਕਾਰਿਆਂ ਨਾਲ ਪਹੁੰਚੀ।
ਤਖਤੋ ਤਾਜ ਹਕੂਮਤਾਂ ਹਿੱਲ ਗਈਆਂ, ਜੋੜੀ ਜਦੋਂ ਪਹੁੰਚੀ ਲਲਕਾਰਿਆਂ ਨਾਲ ਪਹੁੰਚੀ। ਜ਼ੁਲਮੀ ਰਾਤ ਹਨੇਰੀ ਸ਼ਮਾ ਕਰਨ ਖਾਤਰ, ਜੋੜੀ ਚੰਨ ਤਾਰਿਆਂ ਨਾਲ ਪਹੁੰਚੀ। ਸੋ ਉਹਨਾਂ ਵੱਲੋਂ ਇਹ ਉਹਨਾਂ ਦੀ ਸਲਾਹਨਾ ਕਿ ਸਾਹਿਬਜ਼ਾਦਿਆਂ ਨੇ ਕਿਹੜੇ ਜੋਸ਼ੋ ਖਰੋਸ਼ ਦੇ ਨਾਲ ਸੂਬੇ ਦਾ ਸਾਹਮਣਾ ਕੀਤਾ, ਛੋਟੀਆਂ ਉਮਰਾਂ ਦੇ ਵਿੱਚ ਸਿੱਖ ਇਤਿਹਾਸ ਵਿੱਚ ਇੱਕ ਮਿਸਾਲ ਪੈਦਾ ਕਰਕੇ ਗਏ ਨੇ। ਸਾਹਿਬਜ਼ਾਦਿਆਂ ਬਾਰੇ ਤੁਸੀਂ ਦੂਜੀ ਸਾਨੂੰ ਕਵਿਸ਼ਰੀ ਕਿ ਜਾਂ ਵਾਰ ਕਿ ਸ਼ਬਦ ਸੁਣਾਓਗੇ ਜੀ?
ਕਵਿਸ਼ਰੀ।
ਕਵਿਸ਼ਰੀ। ਗੁਰਬਾਜ ਸਿੰਘ ਹੋਣਾਂ ਕੋਲ ਇੱਕ ਹੋਰ ਕਵਿਸ਼ਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਸਿੱਖ ਇਤਿਹਾਸ ਵਿੱਚ ਕਵਿਸ਼ਰੀ, ਢਾਡੀ, ਰਾਗੀ ਸਿੰਘਾਂ ਦਾ ਬਹੁਤ ਅਹਿਮ ਸਥਾਨ ਹੈ। ਸੋ ਸਾਡੇ ਨਾਲ ਸਿੱਖ ਇਤਿਹਾਸ ਵਿੱਚ ਸ਼ਹਾਦਤਾਂ ਬਾਰੇ ਫਿਰ ਗੱਲ ਕਰਨਗੇ ਜੀ ਵੀਰ ਗੁਰਬਾਜ ਸਿੰਘ ਜੀ। ਹਾਂਜੀ ਗੁਰਬਾਜ ਜੀ।
ਆ ਜਾ ਜੀਤਾ ਰਾਣੀਏ ਨੀ, ਰਾਣੀਏ ਨੀ ਲੈ ਮਿੰਟ ਉਧਾਰੇ। ਆ ਜਾ ਜੀਤਾ ਰਾਣੀਏ ਨੀ ਲੈ ਮਿੰਟ ਉਧਾਰੇ। ਤੱਕ ਲੈ ਮੇਰੀ ਬੱਚੀਏ ਨੀ, ਬੱਚੀਏ ਨੀ ਚੰਨ ਚੜ੍ਹਦੀ ਖਾਰੇ। ਤੱਕ ਲੈ ਮੇਰੀ ਬੱਚੀਏ ਨੀ ਚੰਨ ਚੜ੍ਹਦੀ ਖਾਰੇ। ਓ ਸਿਹਰੇ ਕਿੰਨੇ ਫੱਬਦੇ ਨੀ, ਫੱਬਦੇ ਨੀ ਇਸ ਉਮਰ ਪਿਆਰੇ। ਸਿਹਰੇ ਕਿੰਨੇ ਫੱਬਦੇ ਨੀ ਇਸ ਉਮਰ ਪਿਆਰੇ।
ਬਹੁਤ ਵਧੀਆ ਗੁਰਬਾਜ ਸਿੰਘ ਜੀ, ਤੁਸੀਂ ਸਾਡੇ ਨਾਲ 10 ਗੁਰੂ ਸਾਹਿਬਾਨ ਦੇ ਨਾਮ ਸਾਂਝੇ ਕਰੋਗੇ?
ਹਾਂਜੀ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ ਇੱਕ ਵਾਰ ਫੇਰ ਸਾਨੂੰ ਫਖਰ ਮਹਿਸੂਸ ਹੁੰਦਾ ਹੈ ਕਿ ਸਾਡੇ ਕੋਲ ਗੁਰਬਾਜ ਸਿੰਘ ਵਰਗੇ ਛੋਟੇ ਬੱਚੇ ਜੋ ਸਿੱਖ ਇਤਿਹਾਸ ਨੂੰ ਪੜ੍ਹ ਰਹੇ ਨੇ, ਉਹਨਾਂ ਦੀਆਂ ਸਿੱਖਿਆਵਾਂ ਤੇ ਗੁਰੂਆਂ ਦੀਆਂ ਤੇ ਚੱਲ ਰਹੇ ਨੇ। ਇਹਨਾਂ ਦੇ ਮਾਪਿਆਂ ਦਾ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਰਹੇ ਨੇ, ਬੱਚਿਆਂ ਨੂੰ ਸਿੱਖ ਇਤਿਹਾਸ ਪੜ੍ਹਾ ਰਹੇ ਨੇ ਤੇ ਬੱਚੇ ਵਿੱਚ ਬਹੁਤ ਹੌਸਲਾ ਹੈ ਕਿ ਵੱਖ-ਵੱਖ ਸਟੇਜਾਂ ਤੋਂ, ਵੱਖ-ਵੱਖ ਗੁਰੂ ਘਰ ਵਿੱਚੋਂ ਚੱਲਦੇ ਹਫ਼ਤਾਵਾਰੀ ਪ੍ਰੋਗਰਾਮਾਂ ਤੋਂ, ਧਾਰਮਿਕ ਸਮਾਗਮਾਂ ਤੋਂ ਆਪਣੀ ਹਾਜ਼ਰੀ ਲਗਵਾਉਂਦੇ ਨੇ। ਸੋ ਕਵੀਸ਼ਰੀ ਦਾ ਰੰਗ, ਵਾਰਾਂ ਦਾ ਰੰਗ ਗੁਰਬਾਜ ਜੀ ਨੇ ਤੁਹਾਡੇ ਨਾਲ ਸਾਂਝਾ ਕੀਤਾ ਹੈ। ਗੁਰਬਾਜ ਸਿੰਘ ਹਾਰਮੋਨੀਅਮ ਤੇ ਕੀਰਤਨ ਵੀ ਕਰਦੇ ਨੇ। ਸੋ ਗੁਰਬਾਜ ਜੀ, ਅੱਜ ਹਾਰਮੋਨੀਅਮ ਤਾਂ ਸਾਡੇ ਕੋਲ ਅਵੇਲੇਬਲ ਨਹੀਂ, ਪਰ ਤੁਸੀਂ ਸ਼ਬਦ ਸਾਡੇ ਨਾਲ ਸਾਂਝਾ ਕਰੋਗੇ ਜੀ?
ਹਾਂਜੀ।
ਬਹੁਤ ਧੰਨਵਾਦ ਜੀ।
ਮੋਹਨ ਨੀਂਦ ਨਾ ਆਵੈ ਹਾਵੈ, ਮੋਹਨ ਨੀਂਦ ਨਾ ਆਵੈ ਆਵੈ ਹਾਰ, ਕਾਜਰ ਬਸਤਰ ਆਭਰਨ ਕੀਨੈ, ਉਡੀਨੀ ਉਡੀਨੀ ਉਡੀਨੀ, ਕਬ ਘਰ ਆਵੈ ਰੀ ਮੋਹਨ ਨੀਂਦ ਨਾ ਆਵੈ ਹਾਵੈ ਮੋਹਨ। ਸਰਣ ਸੁਹਾਗਨ ਚਰਨ ਸੀਸ ਧਰ, ਸਰਨ ਸੁਹਾਗਨ ਚਰਨ ਸੀਸ ਧਰ, ਸੀਸ ਧਰ, ਸੀਸ ਧਰ, ਸਰਣ ਸੁਹਾਗਨ ਚਰਨ ਸੀਸ ਧਰ, ਸਰਨ ਸੁਹਾਗਨ ਚਰਨ ਸੀਸ ਧਰ, ਸੀਸ ਧਰ, ਸੀਸ ਧਰ, ਸਰਣ ਸੁਹਾਗਨ ਚਰਨ ਸੀਸ ਧਰ, ਸਰਨ ਸੁਹਾਗਨ ਚਰਨ ਸੀਸ ਧਰ। ਲਾਲਣ ਮੋਏ ਮਿਲਾਵੋ, ਲਾਲਣ ਮੋਏ ਮਿਲਾਵੋ, ਲਾਲਣ ਮੋਏ ਮਿਲਾਵੋ, ਸਰਣ ਸੁਹਾਗਨ ਚਰਨ ਸੀਸ ਧਰ, ਲਾਲਣ ਮੋਏ ਮਿਲਾਵੋ, ਲਾਲਣ ਮੋਏ ਮਿਲਾਵੋ, ਕਬ ਘਰ ਆਵੈ ਰੀ ਮੋਹਨ ਨੀਂਦ ਨਾ ਆਵੈ ਹਾਵੈ।
ਬਹੁਤ ਸਤਿਕਾਰ ਜੀ ਗੁਰਬਾਜ ਸਿੰਘ ਹੁਣਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਮਾਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਨੂੰ, ਇਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਜੀ, ਕਿਉਂਕਿ ਜਦੋਂ ਘਰ ਵਿੱਚੋਂ ਇਹ ਮਾਹੌਲ ਮਿਲਦਾ ਹੈ ਤਾਂ ਹੀ ਜਾ ਕੇ ਬੱਚਾ ਇਹਨਾਂ ਸਿੱਖ ਇਤਿਹਾਸ, ਪੰਜਾਬੀ ਮਾਂ ਬੋਲੀ ਨਾਲ ਜੁੜ ਸਕਦਾ ਹੈ। ਸੋ ਗੁਰਬਾਜ ਜੀ, ਇਹ ਕਿਹੜਾ ਰਾਗ ਤੁਸੀਂ ਸਾਡੇ ਨਾਲ ਸਾਂਝਾ ਕੀਤਾ ਹੈ? ਇਹ ਸ਼ਬਦ ਬਹੁਤ ਵਧੀਆ ਤੁਸੀਂ ਨਿਭਾ ਰਹੇ ਸੀ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਤੁਸੀਂ ਬਹੁਤ ਸੋਹਣਾ, ਬਹੁਤ ਔਖਾ ਸ਼ਬਦ ਜਿਹੜਾ ਬਿਨਾਂ ਹਾਰਮੋਨੀਅਮ ਤੋਂ ਇੱਕ ਬਹੁਤ ਸੋਹਣੀ ਲੈਅ ਦੇ ਵਿੱਚ ਨਿਭਾਇਆ ਹੈ। ਸੋ ਜਿੱਥੇ ਫਿਰ ਬੇਨਤੀ ਕੀਤੀ ਸੀ ਕਿ ਆਪਣੇ ਬੱਚਿਆਂ ਨੂੰ ਕ੍ਰਿਸਮਸ ਇਸ ਕੰਟਰੀ ਵਿੱਚ ਰਹਿ ਰਹੇ ਹਾਂ, ਜਿਹੋ ਜਿਹਾ ਦੇਸ਼ ਉੱਥੇ ਉਹੋ ਜਿਹਾ ਮਾਹੌਲ ਵੇਖਣਾ ਪੈਂਦਾ ਹੈ, ਪਰ ਅਸੀਂ ਕ੍ਰਿਸਮਸ ਵਿੱਚ ਹੀ ਨਾ ਫਸੇ ਰਹਿ ਜਾਈਏ, ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਵੀ ਜ਼ਰੂਰ ਪੜ੍ਹਾਈਏ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਵੀ ਜੋੜੀਏ, ਪੰਜਾਬੀ ਨਾਲ ਵੀ ਜੋੜੀਏ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀਰ ਗੁਰਬਾਜ ਹੋਣਾਂ ਨਾਲ ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਸਕੀਏ, ਕਿਉਂਕਿ ਗੁਰਬਾਣੀ ਨਾਲ ਬਹੁਤ ਉਚੇਚੇ ਤੌਰ ਤੇ ਜੁੜੇ ਹੋਏ ਨੇ, ਇਹਨਾਂ ਨੇ ਬਾਣੀਆਂ ਕੰਠ ਕੀਤੀਆਂ ਹੋਈਆਂ ਨੇ, ਬਹੁਤ ਇਹਨਾਂ ਦੀ ਮਿਹਨਤ ਹੈ, ਪਰਮਾਤਮਾ ਦੀ ਕਿਰਪਾ ਹੈ। ਇਹਨਾਂ ਕੋਲੋਂ ਸਮਾਂ ਲੈ ਕੇ ਇੱਕ ਵੀਡੀਓ ਹੋਰ ਤੁਹਾਡੇ ਨਾਲ ਸਿੱਖ ਇਤਿਹਾਸ ਸੰਬੰਧੀ, ਪੰਜਾਬੀ ਮਾਂ ਬੋਲੀ ਸੰਬੰਧੀ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਗੁਰਬਾਜ ਹੁਣੀ ਜਦੋਂ ਵੀ ਗੁਰੂ ਘਰ ਵਿੱਚ ਅਰਦਾਸ ਦੀ ਸਮਾਪਤੀ ਹੁੰਦੀ ਹੈ, ਅਰਦਾਸ ਤੋਂ ਬਾਅਦ ਇਹ ਜੈਕਾਰਾ ਸਾਂਝਾ ਕਰਦੇ ਨੇ। ਸੋ ਅਸੀਂ ਫੇਰ ਇਹਨਾਂ ਕੋਲੋਂ ਕੋਸ਼ਿਸ਼ ਕਰਾਂਗੇ ਕਿ ਉਹ ਜੈਕਾਰੇ ਨਾਲ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਅਸੀਂ ਕਰੀਏ। ਸੋ ਬਹੁਤ ਚੰਗਾ ਲੱਗਿਆ ਜੀ ਵੀਰ ਗੁਰਬਾਜ ਹੁਣਾਂ ਨਾਲ ਗੱਲਬਾਤ ਕਰਕੇ। ਇਹਨਾਂ ਦੇ ਪਰਮਾਤਮਾ ਦਾ ਥਾਪੜਾ ਹੈ, ਬਹੁਤ ਸੋਹਣਾ ਸਿੱਖ ਇਤਿਹਾਸ ਇਹਨਾਂ ਨੇ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਇੱਕ ਵਾਰ ਫੇਰ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਜੀ। ਪਰਮਾਤਮਾ ਚੜ੍ਹਦੀ ਕਲਾ ਕਰਨ।
ਹਾਂਜੀ ਗੁਰਬਾਜ ਜੀ, ਕੋਈ ਸਾਡੇ ਵੱਲੋਂ ਨਾ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਜੀ।
ਠੀਕ ਹੈ ਜੀ, ਤੁਸੀਂ ਜੈਕਾਰੇ ਨਾਲ ਪ੍ਰੋਗਰਾਮ ਦੀ ਸਮਾਪਤੀ ਕਰੀਏ।
ਹਾਂਜੀ।
ਠੀਕ ਹੈ ਜੀ।
ਜੈਕਾਰਾ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਵਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲਿਓ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਸਦਾ ਅਕਾਲ ਹੀ ਅਕਾਲ। ਦੇਗ ਤੇਗ ਫਤਿਹ, ਗੁਰੂ ਪੰਥ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।